ਮਿਰਜ਼ਾ ਜੱਟ ਸਾਹਿਬਾ ਜੱਟੀ ਨੂੰ ਕੱਢ ਕੇ ਜੰਡ ਥੱਲੇ ਉਹਦੇ ਪੱਟ ਦਾ ਸਰਾਣਾ ਲਾ ਕੇ ਸੌ ਜਾਂਦਾ। ਸਾਹਿਬਾ ਜੱਟੀ ਉਹਦੇ ਤੀਰ ਤੋੜ ਦਿੰਦੀ ਆ। ਤੀਰ ਤੋੜਨ ਤੋਂ ਬਾਅਦ ਮਿਰਜ਼ਾ ਜੱਟ ਨੂੰ ਤਾਨਾ ਮਾਰਦਾ ਹੈ ਤੇ ਕੀ ਮਾਰਦਾ, ਲੋ ਧਿਆਨ ਦੇਣਾ, ਪੇਸ਼ ਕਰਨ ਲੱਗੇ। ਓ ਅੱਜ ਸੌ ਸੌ ਸੀ ਮੈਂ ਕਰਨੇ ਨਖਰੇ, ਹੱਥੀ ਰੰਗਲਾ ਵੇ ਚੂੜਾ ਪਾ।
ਤੁਸੀਂ ਵੇਖ ਰਹੇ ਹੋ nabar bande ਚੈਨਲ। ਦੋਸਤੋ, ਪੰਜਾਬ ਦੀਆਂ ਲੋਕ ਗਥਾਵਾਂ ਦੀ ਗੱਲ ਕੀਤੀ ਜਾਵੇ, ਬਗਾਵਤ ਕਰਨੀ ਬੜੀ ਸੌਖੀ ਹੁੰਦੀ ਹੈ। ਸਾਹਿਬਾਂ ਦਾ ਬਾਗੀ ਹੋਣਾ, ਚੰਦੜ ਬਰਾਤ ਲੈ ਕੇ ਆਏ ਆ, ਪਰ ਉਸੇ ਰਾਤ ਸਾਹਿਬਾਂ ਵੱਲੋਂ ਮਿਰਜੇ ਨੂੰ ਸੁਨੇਹਾ ਘੱਲ ਕੇ ਮਿਰਜੇ ਦੇ ਨਾਲ ਘਰੋਂ ਨਿਕਲ ਜਾਣਾ, ਤਾਂ ਸਾਹਿਬਾਂ ਨੂੰ ਖਿਆਲ ਆਉਂਦਾ ਹੈ, ਖਿਆਲ ਆਉਂਦਾ ਹੈ, ਆਪਣੀ ਗਲਤੀ ਦਾ ਅਹਿਸਾਸ ਹੁੰਦਾ ਹੈ, ਕਾਨੀਆਂ ਭੰਨ ਦਿੰਦੀ ਹੈ, ਮਿਰਜੇ ਦੇ ਤੀਰ ਤੋੜ ਦਿੰਦੀ ਹੈ। ਸੋ ਉਹਨਾਂ ਖਿਆਲਾਂ ਨੂੰ ਕਲਮਬੱਧ ਵੱਖ-ਵੱਖ ਸਮੇਂ ਦੇ ਵੱਖ-ਵੱਖ ਜਿਹੜੇ ਹੈਗੇ ਆ ਸ਼ਾਇਰ ਹੈ, ਗੀਤਕਾਰ ਹੈ, ਉਹਨਾਂ ਨੇ ਕੀਤਾ ਹੈ। ਉਹਨਾਂ ਲੋਕ ਕਥਾਵਾਂ ਦੇ ਕੁਝ ਅੰਸ਼ ਅੱਜ ਅਸੀਂ ਤੁਹਾਡੇ ਸਾਹਮਣੇ ਰੱਖ ਰਹੇ ਹਾਂ ਥਾਣੇਦਾਰ ਨਾਇਬ ਸਿੰਘ ਨੂਰੀ ਹੋਰਾਂ ਦੀ ਜ਼ੁਬਾਨੀ। ਉਹ ਲੋਕ ਕਥਾਵਾਂ ਇਹਨਾਂ ਨੂੰ ਦੂਣੀ ਦੇ ਪਹਾੜੇ ਵਾਂਗੂ ਰਟੀਆਂ ਪਈਆਂ ਨੇ। ਮੈਂ ਹੈਰਾਨ ਹਾਂ, ਮੈਂ ਇਹਨਾਂ ਦੇ ਕੋਲੋਂ ਦਰਜਨਾਂ ਗੀਤ ਸੁਣੇ ਨੇ, ਕੋਈ ਇਹਨਾਂ ਕੋਲੇ ਕਾਪੀ ਨਹੀਂ, ਕਿਤੇ ਨਾ ਮੋਬਾਈਲ ਦੇ ਵਿੱਚ ਨੋਟ ਨਹੀਂ ਕੀਤੇ। ਦਰਜਨਾਂ ਗੀਤ ਜਿਹੜੇ ਹੈਗੇ ਆ, ਦਰਜਨਾਂ ਜਿਹੜੇ ਹੈਗੀਆਂ kalian, ਉਹ ਇਹਨਾਂ ਨੇ ਜ਼ੁਬਾਨੀ ਰਟੀਆਂ ਹੋਈਆਂ ਨੇ ਔਰ ਮੈਨੂੰ ਸੁਣਾਈਆਂ ਨੇ। ਸੋ ਉਹਨਾਂ ਲੋਕ ਕਥਾਵਾਂ ਦੇ ਵਿੱਚੋਂ ਮਿਰਜ਼ਾ ਸਾਹਿਬਾਂ ਦੀ ਲੋਕ ਗਾਥਾ ਦੇ ਕੁਝ ਅੰਸ਼, ਕੁਝ ਜਿਹੜੇ ਹੈਗੇ ਗੀਤ, ਉਹ ਤੁਹਾਡੇ ਸਾਹਮਣੇ ਰੱਖਣ ਦੀ ਕੋਸ਼ਿਸ਼ ਕਰਾਂਗੇ। ਆਓ ਸੁਣਦੇ ਹਾਂ ਲੋਕ ਗਾਥਾ ਮਿਰਜ਼ਾ ਸਾਹਿਬਾਂ।
ਮਿਰਜ਼ਾ ਜੱਟ ਆਪਣੀ ਬੱਕੀ ਸ਼ਿੰਗਾਰ ਕੇ ਸਾਹਿਬਾ ਦੇ ਪਿੰਡ ਵੱਲ ਨੂੰ ਤੁਰ ਪੈਂਦਾ। ਰਾਹ ਵਿੱਚ ਚੰਦੜਾਂ ਦੇ ਬਰਾਤੀ ਮਿਰਜ਼ੇ ਨੂੰ ਟਿਚਰਾਂ ਕਰਨ ਲੱਗ ਪੈਂਦੇ, ਪਾਸੇ ਕਰ ਲੈ ਟੁੱਟੀ ਜਿਹੀ ਟਾਇਰ ਨੂੰ, ਐਵੇਂ ਰਾਹ 'ਚ ਖੜਾ ਅਡਾ ਕੇ। ਅੱਗੋਂ ਜੱਟ ਕੀ ਜਵਾਬ ਦਿੰਦਾ, ਧਿਆਨ ਦੇਣਾ। ਹੋ ਜੱਟਾ ਕਾਵਾਂ ਖਾਧੀ ਟਾਇਰ ਤੇ ਐਵੇਂ ਚੜ੍ਹਿਆ ਕਾਠੀ ਪਾ, ਇਹਦੇ ਤੁਰਦੀ ਦੇ ਗੋਡੇ ਭਿੜ ਰਹੇ, ਹੋ ਇਹਦੇ ਢਿੱਡ ਵਿੱਚ ਹੈ ਨੀ ਸਾਹ। ਇਹਦਾ ਪਿੰਡਾ ਕਾਵਾਂ ਠੁੰਗਿਆ, ਉਹ ਠੁੰਗਿਆ, ਪਿੰਡਾ ਕਾਵਾਂ ਠੁੰਗਿਆ, ਤੇਰੇ ਲਾਗਾਂ ਦੇਊਗੀ ਲਾ। ਜੱਟਾ ਚੰਦੜਾਂ ਹੇਠਾਂ ਘੋੜੀਆਂ ਹੈ ਘੋੜੀਆਂ, ਚੰਦੜਾਂ ਹੇਠਾਂ ਘੋੜੀਆਂ, ਜੋ ਉੱਡਣ ਵਿੱਚ ਹਵਾ।
ਉਹਨਾਂ ਟੁਕੜਾ ਖੀਵੇ ਖਾਣ ਦੇ, ਉਹਦੀ ਧੀ ਸਾਹਿਬਾ ਦਾ ਵਿਆਹ। ਕਾਜੀ ਪੜਨਾ ਹੈ ਅੱਜ ਰਾਤ ਨੂੰ, ਸਾਡੇ ਕਾਇਰ ਨਾਲ ਨਿਕਾਹ। ਪਰ ਕਰ ਲੈ ਟੁੱਟੀ ਟਾਇਰ ਨੂੰ, ਐਵੇਂ ਰਾਹ ਵਿੱਚ ਖੜਾ ਉਡਾ। ਇੰਨੀਆਂ ਗੱਲਾਂ ਸੁਣ ਕੇ ਮਿਰਜ਼ੇ ਜੱਟ ਨੂੰ ਗੁੱਸਾ ਆ ਜਾਂਦਾ, ਜੱਟ ਦੀਆਂ ਅੱਖਾਂ 'ਚ ਖੂਨ ਆ ਜਾਂਦਾ। ਅੱਗੋਂ ਜਵਾਬ ਕੀ ਦਿੰਦਾ? ਐਨੀ ਸੁਣ ਕੇ ਮਿਰਜ਼ੇ ਜੱਟ ਦਾ, ਹੋ ਐਨੀ ਸੁਣ ਕੇ ਮਿਰਜ਼ੇ ਜੱਟ ਦੇ ਗਿਆ ਖੂਨ ਅੱਖਾਂ ਵਿੱਚ ਆ। ਕਹਿੰਦਾ ਵਾਰੋ ਵਾਰੀ ਘੋੜੀਆਂ, ਉਹ ਮੇਰੀ ਬੱਕੀ ਨਾਲ ਭਜਾ। ਆਂਦਾ ਵਾਰੋ ਵਾਰੀ ਘੋੜੀਆਂ, ਵਾਰੋ ਵਾਰੀ ਘੋੜੀਆਂ, ਹੋ ਮੇਰੀ ਬੱਕੀ ਨਾਲ ਭਜਾ। ਪੱਤਾ ਤੋੜ ਕੇ ਸਾਹਮਣੇ ਪਿੱਪਲੋਂ, ਜਿਹੜਾ ਪਹਿਲਾਂ ਜਾਊਗਾ ਆ। ਪੱਤਾ ਤੋੜ ਕੇ ਸਾਹਮਣੇ ਪਿੱਪਲੋਂ, ਜਿਹੜਾ ਪਹਿਲਾਂ ਜਾਊਗਾ ਆ, ਉਹ ਹਾਰ ਗਿਆਂ ਦੇ ਸਿਰਾਂ ਤੋਂ ਉਹ ਜੱਟੋ ਪੱਗਾਂ ਲਊ ਲਵਾ। ਸਜਣਾ ਸ਼ਰਤ ਬਣਾ ਕੇ ਘੋੜੀਆਂ ਘੋੜੀਆਂ, ਸ਼ਰਤ ਬਣਾ ਕੇ ਘੋੜੀਆਂ ਛੱਡ ਦਿੱਤੀਆਂ ਵਾਹੋ ਧਾ। ਮੱਝਾਂ ਤੋੜ ਕੇ ਪੱਤਾ ਪਿੱਪਲੋਂ, ਹੋ ਗਿਆ ਸਭ ਤੋਂ ਮੂਹਰੇ ਆ। ਉਹਨੇ ਬੰਨ ਲੀਆਂ ਵਿੱਚ ਚਾਦਰੇ, ਪੱਗਾਂ ਚੰਦੜਾ ਸਿਰੋਂ ਲਵਾ। ਥਾਪੀ ਦੇ ਕੇ ਤੇ ਬੱਕੀ ਚੜ ਗਿਆ, ਉਹ ਬੱਕੀ ਉੱਡ ਪਈ ਵਿੱਚ ਹਵਾ। ਪਿੱਛੇ ਧੂੜਾਂ ਉੜਦੀਆਂ ਰਹਿ ਗਈਆਂ, ਹੋ ਰਹਿ ਗਈਆਂ, ਧੂੜਾਂ ਉੜਦੀਆਂ ਰਹਿ ਗਈਆਂ, ਜਿਵੇਂ ਨੇਰੀ ਜਾਵੇ ਆ। ਕਹਿੰਦੇ ਬੱਕੀ ਤੋਂ ਡਰਨ ਫਰਿਸ਼ਤੇ, ਉਹ ਜੱਟ ਤੋਂ ਡਰੇ ਖੁਦਾ।
ਐਂਦੇ ਬੱਕੀ ਤੋਂ ਡਰਨ ਫਰਿਸ਼ਤੇ, ਉਹ ਜੱਟ ਤੋਂ ਡਰੇ ਖੁਦਾ। ਸੱਚ ਕਹੇ ਥਰੀਕੇ ਵਾਲੜਾ, ਮਿਰਜ਼ਾ ਮਾਨਕਾ ਜਿੱਤ ਗਿਆ ਈ ਓ। ਸਾਹਿਬਾ ਜੱਟੀ ਦੇ ਮਨ ਦੇ ਵਿੱਚ ਖਿਆਲ ਆਉਂਦਾ ਹੈ, ਸਿੱਟਾ ਵੇਖਿਆ ਕਮਾਏ ਜਦੋਂ ਇਸ਼ਕ ਦਾ, ਸਿੱਟਾ ਵੇਖਿਆ ਕਮਾਏ ਜਦੋਂ ਇਸ਼ਕ ਦਾ, ਸਾਹਿਬਾ ਉੱਚੀ ਉੱਚੀ ਮਾਰਦੀ ਏ ਥਾ। ਕਿਸੇ ਚੰਦਰੇ ਵੇਲੇ ਦੀਆਂ ਲੱਗੀਆਂ ਹੋ ਗਈਆਂ ਪੇਸ ਨੇ ਜੱਟੀ ਦਿਆ। ਅੱਜ ਸੌ ਸੌ ਸੀ ਮੈਂ ਕਰਨੇ ਨਖਰੇ, ਅੱਜ ਸੌ ਸੌ ਸੀ ਮੈਂ ਕਰਨੇ ਨਖਰੇ, ਹੱਥੀ ਰੰਗਲਾ ਵੇ ਚੂੜਾ ਪਾ, ਕੁੰਡ ਚੱਕਦਾ ਜਾਂ ਮੁਖੜੇ ਤੋਂ ਲਾੜਾ ਵੇ, ਲੈਂਦਾ ਚੰਨ ਵੀ ਨੀਵੀਆਂ ਪਾ। ਅੱਜ ਬੈਠੀ ਆਂ ਤੇਰੇ ਕੋਲ ਵਾਂਗ ਚੋਰਾਂ ਵੇ, ਮੇਰਾ ਤੱਕ ਤੱਕ ਕਰਦਾ ਏ ਸਾਹ। ਅੱਜ ਦਿਨ ਹੈ ਮੇਰੇ ਵਿਆਹ ਦਾ, ਕਿਤੇ ਚੱਲ ਕੇ ਤੇ ਤੇਲ ਚਵਾ। ਹੋ ਮੇਰੇ ਮਾਪਿਆਂ ਦੇ ਰਹਿ ਗਏ ਵਿੱਚ ਚਾਅ ਅੜਿਆ, ਮੇਰੇ ਮਾਪਿਆਂ ਦੇ ਰਹਿ ਗਏ ਵਿੱਚ ਚਾਅ ਅੜਿਆ ਵੇ, ਕਿਤੇ ਚੱਲ ਕੇ, ਕਿਤੇ ਚੱਲ ਕੇ, ਉਹ ਕਿਤੇ ਚੱਲ ਕੇ ਤੇ ਤੇਲ ਚਵਾ ਅੜਿਆ। ਸੂਆ ਸੂਆ ਸੂਟ ਮੇਰੇ ਅੰਗਾਂ ਤੇ ਸੀ ਫੱਬਣਾ, ਫੁੱਲ ਮੈਂ ਗੁਲਾਬ ਦਾ ਸੁਹਾਗ ਰਾਤ ਲੱਗਣਾ। ਸੂਆ ਸੂਆ ਸੂਟ ਮੇਰੇ ਅੰਗਾਂ ਤੇ ਸੀ ਫੱਬਣਾ, ਫੁੱਲ ਮੈਂ ਗੁਲਾਬ ਦਾ ਸੁਹਾਗ ਰਾਤ ਲੱਗਣਾ। ਚੂੜਾ ਪਾਉਂਦਾ ਸਣਕਾ, ਮਹਿੰਦੀ ਕਰਦੀ ਅਦਾ, ਕਿਤੇ ਮਹਿਕ ਜਾਂਦੀ ਮਿੱਟੀ ਦੀ ਅਦਾ ਅੜਿਆ, ਕਿਤੇ ਚੱਲ ਕੇ, ਕਿਤੇ ਚੱਲ ਕੇ ਤੇ ਤੇਲ ਚਵਾ ਅੜਿਆ।
ਮਹਿੰਦੀ ਰੰਗੇ ਹੱਥ ਗੋਰੇ ਪਿੰਡੇ ਤੇ ਸੀ ਫਿਰਨੇ, ਫੁੱਲ ਵੇ ਗੁਲਾਬ ਦੇ ਸੀ ਬੁੱਲੀਆਂ ਚੋਂ ਕਿਰਨੇ। ਮਹਿੰਦੀ ਰੰਗੇ ਹੱਥ ਗੋਰੇ ਪਿੰਡੇ ਤੇ ਸੀ ਫਿਰਨੇ, ਫੁੱਲ ਵੇ ਗੁਲਾਬ ਦੇ ਸੀ ਬੁੱਲੀਆਂ ਚੋਂ ਕਿਰਨੇ। ਨਸੇ ਆਉਂਦਾ ਅੰਗ ਅੰਗ, ਚੜੇ ਨਹੀਂ ਸਿੱਕੇ ਦਾ ਰੰਗ, ਰੂਪ ਆਪਣੇ ਦਾ ਜਾਦੂ ਪਾਇੜਿਆ ਵੇ, ਕਿਤੇ ਚੱਲ ਕੇ ਕਿਤੇ ਚੱਲ ਕੇ ਤੇ ਤੇਲ ਚਵਾਇੜਿਆ। ਰੁੱਲ ਗਈਆਂ ਰੀਝਾਂ ਤੇਰੀ ਖੈਰ ਨੀ ਵਿਚਾਰਿਆ, ਸਾਹਿਬਾ ਦਿਆਂ ਵੀਰਾਂ ਆਣ ਮਿਰਜ਼ੇ ਨੂੰ ਮਾਰਿਆ। ਰੁੱਲ ਗਈਆਂ ਰੀਝਾਂ ਤੇਰੀ ਖੈਰ ਨੀ ਵਿਚਾਰਿਆ, ਸਾਹਿਬਾ ਦਿਆਂ ਵੀਰਾਂ ਆਣ ਮਿਰਜ਼ੇ ਨੂੰ ਮਾਰਿਆ। ਸੱਚ ਬੋਲਦਾ ਇਸ਼ਕ ਪੂਰਾ ਤੋਲਦਾ ਇਸ਼ਕ, ਪਰ ਮੌਤ ਵਾਲੀ ਤੱਕੜੀ ਚ ਪਾਇੜਿਆ। ਕਿਤੇ ਚੱਲ ਕੇ ਕਿਤੇ ਚੱਲ ਕੇ ਕਿਤੇ ਚੱਲ ਕੇ ਤੇ ਤੇਲ ਚਵਾਇੜਿਆ। ਮਿਰਜ਼ਾ ਜੱਟ ਸਾਹਿਬਾ ਜੱਟੀ ਨੂੰ ਕੱਢ ਕੇ ਜੰਡ ਥੱਲੇ ਉਹਦੇ ਪੱਟ ਦਾ ਸਰਾਣਾ ਲਾ ਕੇ ਸੌ ਜਾਂਦਾ। ਸਾਹਿਬਾ ਜੱਟੀ ਉਹਦੇ ਤੀਰ ਤੋੜ ਦਿੰਦੀ ਆ। ਤੀਰ ਤੋੜਨ ਤੋਂ ਬਾਅਦ ਮਿਰਜ਼ਾ ਜੱਟ ਨੂੰ ਤਾਨਾ ਮਾਰਦਾ ਹੈ, ਤੇ ਕੀ ਮਾਰਦਾ ਲੋ ਧਿਆਨ ਦੇਣਾ, ਪੇਸ਼ ਕਰਨ ਲੱਗੇ। ਓ ਉਦੋਂ ਜੱਟ ਨੇ ਉੱਠ ਕੇ ਵੇਖਿਆ, ਜਦੋਂ ਕੱਖ ਨਹੀਂ ਰਹਿ ਗਿਆ ਕੋਲ, ਸਾਹਿਬਾ ਕੀ ਹਨੇਰੀ ਛੁੱਲ ਗਈ। ਸਾਹਿਬਾ ਕੀ ਹਨੇਰੀ ਝੁੱਲ ਗਈ, ਰੰਨੇ ਕੀ ਪੈ ਗਿਆ ਪੜਤੋਲ, ਨੀ ਤੂੰ ਖੂਹ ਵਿੱਚ ਕਸਮਾਂ ਪਾਤੀਆਂ, ਨੀ ਤੂੰ ਖੂਹ ਵਿੱਚ ਕਸਮਾਂ ਪਾਤੀਆਂ, ਤੇਰੇ ਝੂਠੇ ਨਿਕਲੇ ਬੋਲ, ਨੀ ਤੂੰ ਲੋਥਾਂ ਵੇਂਦੀ ਰੁਲਦੀਆਂ, ਨੀ ਤੂੰ ਲੋਥਾਂ ਵੇਂਦੀ ਰੁਲਦੀਆਂ, ਮੇਰੇ ਤੀਰ ਹੁੰਦੇ ਜੇ ਕੋਲ, ਨੀ ਮੈਂ ਲੋਹਾ ਮੋਮ ਬਣਾ ਦਿਆਂ, ਨੀ ਮੈਂ ਲੋਹਾ ਮੋਮ ਬਣਾ ਦਿਆਂ, ਮੈਥੋਂ ਪਰਬਤ ਜਾਂਦੇ ਡੋਲ, ਨੀ ਆ ਗੱਜ ਗੱਜ ਹਿੱਕਾਂ ਚੌੜੀਆਂ, ਨੀਆਂ ਗੱਜ ਗੱਜ ਹਿੱਕਾਂ ਚੌੜੀਆਂ, ਦਿੰਦਾ ਇੱਲਾਂ ਵਾਂਗ ਫਰੋਲ, ਨੀ ਮੈਂ ਸੂਰਜ ਚੌਰਸ ਕਰ ਦਿਆਂ। ਨੀ ਮੈਂ ਸੂਰਜ ਚੌਰਸ ਕਰ ਦਿਆਂ, ਜਿਹੜਾ ਚੌਂ ਜੁਗਾਂ ਤੋਂ ਗੋਲ, ਨੀਆਂ ਗੱਜ ਗੱਜ ਹਿੱਕਾਂ ਚੌੜੀਆਂ। ਉਹ ਨੀਆਂ ਗੱਜ ਗੱਜ ਹਿੱਕਾਂ ਚੌੜੀਆਂ, ਦਿੰਦਾ ਇੱਲਾਂ ਵਾਂਗ ਫਰੋਲ, ਨੀ ਮੈਂ ਹੈਂਕੜ ਹੈਂਕੜ ਵੱਜਦੀ। ਨੀ ਮੈਂ ਹੈਂਕੜ ਹੈਂਕੜ ਵੱਜਦੀ, ਦਿੰਦਾ ਪੈਰਾਂ ਦੇ ਵਿੱਚ ਰੋਲ, ਨੀ ਮੈਂ ਧੁੰਮਾਂ ਪਾਉਂਦਾ ਐਸੀਆਂ। ਨੀ ਮੈਂ ਧੁੰਮਾਂ ਪਾਉਂਦਾ ਐਸੀਆਂ, ਜਿਹਦੇ ਜੱਜ ਤੇ ਵੱਜਦੇ ਢੋਲ, ਰੰਨਾਂ ਅੱਧ ਚੋਂ ਯਾਰ ਮਰਾਉਂਦੀਆਂ। ਉਹ ਰੰਨਾਂ ਅੱਧ ਚੋਂ ਯਾਰ ਮਰਾਉਂਦੀਆਂ, ਮੈਂ ਇਸ ਗੱਲ ਤੋਂ ਅਣਖੋਲ, ਨੀ ਮੈਂ ਚੜ੍ਹ ਕੇ ਤੱਕੜੀ ਇਸ਼ਕ ਦੀ। ਉਹ ਨੀ ਮੈਂ ਚੜ੍ਹ ਕੇ ਤੱਕੜੀ ਇਸ਼ਕ ਦੀ, ਦੇਖਿਆ ਘੱਟ ਰੰਨਾਂ ਦਾ ਤੋਲ, ਤੇਰੀ ਜਾਤ ਦੀ ਜੰਮੀ ਹੀਰ ਨੇ। ਤੇਰੀ ਜਾਤ ਜੰਮੀ ਹੀਰ ਨੇ ਕੀਤਾ ਰਾਂਝੇ ਨਾਲ ਮਖੌਲ, ਨੀ ਜੱਟ ਚੜ੍ਹ ਗਿਆ ਮੱਝਾਂ ਚਾਰਦਾ। ਨੀ ਜੱਟ ਮਰ ਗਿਆ ਮੱਝਾਂ ਚਾਰਦਾ, ਤਾਂ ਵੀ ਤੋੜ ਚੜ੍ਹੇ ਨਾ ਕੌਲ, ਨੀ ਮੈਂ ਕਿਹੜੇ ਖੂਹ ਵਿੱਚ ਪੈ ਜਾਵਾਂ। ਉਹ ਨੀ ਮੈਂ ਕਿਹੜੇ ਖੂਹ ਵਿੱਚ ਪੈ ਜਾਵਾਂ, ਰੰਨੇ ਕਿੱਥੇ ਮਰ ਜਾਂ ਬੋਲ, ਢਿੱਲੋਂ ਪੱਥਰੋਂ ਕਰੜਾ ਕਾਲਜਾ। ਉਹ ਢਿੱਲੋਂ ਪੱਥਰੋਂ ਕਰੜਾ ਕਾਲਜਾ, ਗਿਆ ਪਾਰੇ ਵਾਂਗੂ ਡੋਲ। ਓ।